ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ। ਤੇਰਾ ਕੀ ਬਣੂਗਾ?
ਇਸ ਫਿਲਮ ਦੇ ਵਿੱਚ ਤੁਸੀਂ ਆਪਣੀ ਸੱਸ ਨਾਲ ਲੜਦੇ ਹੋਏ ਵੀ ਨਜ਼ਰ ਆ ਰਹੇ ਤੇ ਤੁਹਾਡੀ ਨੂੰਹ ਵੀ ਤੁਹਾਡੇ ਨਾਲ ਲੜਦੀ ਹੈ। ਜ਼ਿਆਦਾਤਰ ਕਿਹਨੇ ਸੱਸ ਨੂੰ ਤਾਨੇ ਮਿਹਣੇ ਦਿੱਤੇ?
ਮੈਂ ਹੀ ਹਾਂ ਜੀ ਬਸ ਔਖੀ ਸੌਖੀ। ਮੈਂ ਨੂੰਹ ਨੂੰ ਵੀ ਬਸ ਟਿਕਾ ਕੇ ਰੱਖਿਆ ਤੇ ਸੱਸ ਨੂੰ ਵੀ ਚੰਗਾ ਗੇੜਾ ਦਿੱਤਾ। ਤੇ ਮੇਰੇ ਨਕਰਮਣੀ ਦੇ ਹਿੱਸੇ ਹੀ ਇਹ ਚੀਜ਼ਾਂ ਆਈਆਂ ਕਿ ਸੌ ਜਿਹੜੀ ਆਪਣੀ ਸੱਸ ਹੈ ਉਹਦੇ ਨਾਲ ਵੀ ਨਹੀਂ ਬਣਦੀ ਮੇਰੀ, ਨੂੰਹ ਨਾਲ ਵੀ ਨਹੀਂ ਬਣਦੀ। ਹੁਣ ਕੀ ਕਰੀਏ, ਸੁਭਾਅ ਹੀ ਬੜਾ ਕਪੱਤਾ।
ਤੁਹਾਡੀ ਨੂੰਹ ਨੇ ਵੀ ਇਹੀ ਰੋਲ ਨਿਭਾਇਆ ਜੇ ਤੁਹਾਨੂੰ ਵੀ ਉਹੀ ਤਸੀਹੇ ਦਿੱਤੇ ਹੁਣ?
ਨਹੀਂ ਨਹੀਂ, ਉਹ ਵੀ ਬੜੀ ਜ਼ਬਰਦਸਤ ਐਤਕੀ ਉਹ ਬੜਾ ਬਰਾਬਰ ਦੇ ਉੱਤੇ ਸਿੱਧੀ ਹੋ ਕੇ ਟੱਕਰੀ ਮੈਨੂੰ, ਪਰ ਫਿਰ ਸੱਸ ਤੇ ਸੱਸ ਹੁੰਦੀ ਹੈ ਨਾ।
ਇੱਕ ਵਾਰੀ ਜਿਹੜਾ ਨੂੰਹ ਤੁਹਾਡੀ ਹੈ ਭੂਤਨੀ ਦਾ ਰੋਲ ਵੀ ਨਿਭਾ ਰਹੇ ਆ ਮੇਰੇ ਖਿਆਲ ਨਾਲ, ਤਾਂ ਇੰਨੀ ਸੋਹਣੀ ਭੂਤਨੀ ਜਿਹੜੇ ਉਸ ਨੂੰ ਸੀ, ਉਹ ਨੂੰਹ ਵੀ ਹੈ ਤੁਹਾਡੀ ਤੇ ਭੂਤਨੀ ਵੀ ਹੈ, ਤਾਂ ਕਿਸ ਤਰ੍ਹਾਂ ਦਾ ਰਿਹਾ?
ਭੂਤਨੀ ਮੈਂ ਹੀ ਬਣਾਇਆ ਉਹਨੂੰ ਜੀ, ਮੇਰੇ ਆਖੇ ਨਹੀਂ ਲੱਗਦੀ, ਮੈਂ ਮਰਵਾਤੀ। ਫਿਰ ਉਹ ਆਤਮਾ ਬਣ ਕੇ ਆ ਕੇ ਮੈਨੂੰ ਡਰਾਉਂਦੀ ਆ, ਪਰ ਫਿਰ ਭੂਤਨੀ ਵੀ ਵੱਸ 'ਚ ਕਰ ਲਈ ਆਪਾਂ। ਮਤਲਬ ਸਾਡੇ ਨਾ ਲਾਈਫ ਦੇ ਵਿੱਚ, ਸਾਡੇ ਦੇਸ਼ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਕਿ ਤੁਸੀਂ ਪਤਨੀ ਕਿਵੇਂ ਬਣਨਾ, ਪਤੀ ਕਿਵੇਂ ਬਣਨਾ, ਨੂੰਹ ਕਿਵੇਂ ਬਣ ਕੇ ਰਹਿਣਾ ਹੈ ਨਾ, ਭਾਬੀ ਕਿਵੇਂ, ਬੱਚਾ ਕਿਵੇਂ ਪੈਦਾ ਕਰਨਾ, ਮਾਂ ਕਿਵੇਂ ਬਣਨਾ, ਕੀ ਜ਼ਿੰਮੇਵਾਰੀਆਂ, ਕੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹੋ ਜਿਹੀਆਂ ਚੀਜ਼ਾਂ ਹੈ ਨਹੀਂ ਕਿਤੇ ਵੀ। ਸਾਰਿਆਂ ਦੇ ਨਾਲ ਹੀ ਬੜਾ ਮਜ਼ਾ ਆਉਂਦਾ, ਬਟ ਇਹ ਕਿ ਹਾਰਬੀ ਸੰਘਾ ਸਾਡਾ ਟਾਰਗੇਟ ਹੁੰਦਾ। ਅਸੀਂ ਸਾਰੇ ਜਣੇ ਰਲ ਕੇ ਫਿਰ ਉਹ ਗੁੱਸਾ ਨਹੀਂ ਕਰਦਾ ਕਿਸੇ ਦੀ ਵੀ ਗੱਲ ਦਾ, ਫਿਰ ਉਹਨੂੰ ਬਹੁਤ ਜ਼ਿਆਦਾ ਤੰਗ ਕਰਦੇ, ਪਰੇਸ਼ਾਨ ਹੁੰਦਾ ਉਹ, ਤੇ ਸਾਰੇ ਜਣੇ ਇੰਜੋਏ ਕਰਦੇ ਉਸ ਚੀਜ਼ ਨੂੰ।
ਅਨੀਤਾ ਮੈਮ ਜਿਹੜੇ ਨੇ ਰੀਅਲ ਲਾਈਫ ਦੇ ਵਿੱਚ ਕਿਸ ਤਰ੍ਹਾਂ ਦੇ ਨੇ, ਉਹ ਆਪਣੀ ਨੂੰਹ ਨਾਲ ਲੜਦੇ ਨੇ ਜਾਂ ਨਹੀਂ ਲੜਦੇ ਨੇ? ਤੁਸੀਂ ਜੁੜੇ asliyat channel ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, Ni Main Sass Kutni film part ਜਿਹੜੀ 1 ਸੀ ਉਹ ਰਿਲੀਜ਼ ਹੋਈ, ਤਾਂ ਸਰੋਤਿਆਂ ਨੂੰ ਉਮੀਦ ਸੀ ਪਾਰਟ 2 ਦੀ, ਤਾਂ ਉਹ ਵੀ ਅੱਜ ਰਿਲੀਜ਼ ਹੋਈ ਹੈ, ਤਾਂ ਭਰਪੂਰ ਪਿਆਰ ਮਿਲ ਰਿਹਾ ਹੈ। ਤਾਂ ਫਿਲਮ ਦੀ ਸਟਾਰ ਕਾਸਟ ਅੱਜ ਅੰਮ੍ਰਿਤਸਰ ਪਹੁੰਚੀ ਹੈ। ਸਾਡੇ ਨਾਲ ਅਨੀਤਾ ਮੈਮ ਸਾਡੇ ਨਾਲ ਮੌਜੂਦ ਨੇ, ਜਿਹੜੇ ਮੇਨ ਲੀਡ ਰੋਲ ਦੇ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਅਨੀਤਾ ਮੈਮ, ਅੰਮ੍ਰਿਤਸਰ ਦੇ ਰਹਿਣ ਵਾਲੇ ਤੋਂ ਅੱਜ ਪ੍ਰੀਮੀਅਰ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ ਫਿਲਮ ਦਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ। ਪ੍ਰੀਮੀਅਰ ਅਸੀਂ ਚੰਡੀਗੜ੍ਹ ਕੀਤਾ ਸੀਗਾ, ਇੱਥੇ ਫਿਰ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਬੇਨਤੀ ਕਰਨ ਆਏ ਸੀਗੇ, ਕਿਉਂਕਿ ਇਸ ਵਾਰੀ ਫਿਲਮ ਦੀ ਬਹੁਤ ਜ਼ਿਆਦਾ ਗ੍ਰੈਂਡ ਪ੍ਰਮੋਸ਼ਨ ਹੋਈ। ਅਸੀਂ ਦਿੱਲੀ ਤੱਕ, ਬੰਬੇ ਤੱਕ ਵੀ ਫਿਲਮ ਦੀ ਪ੍ਰਮੋਸ਼ਨ ਕੀਤੀ, ਤੇ ਸਾਨੂੰ ਇਹ ਸੀਗਾ ਕਿ ਜਿਸ ਦਿਨ ਪਹਿਲੇ ਦਿਨ ਫਿਲਮ ਰਿਲੀਜ਼ ਹੋ ਜਾਣੀ ਹੈ ਨਾ, ਉਸ ਦਿਨ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਜ਼ਰੂਰ ਜਾਈਏ, ਉਹਨਾਂ ਦੀਆਂ ਬਲੈਸਿੰਗਸ ਲਈਏ। ਤੇ ਉੱਥੋਂ ਬਸ ਹੁਣ ਸਿੱਧੇ ਇੱਧਰ ਆ ਰਹੇ ਹਾਂ। ਮੇਰਾ ਆਪਣਾ ਸ਼ਹਿਰ ਆ, ਤੁਸੀਂ ਸਾਰੇ ਮੇਰੇ ਆਪਣੇ ਹੋ, ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਫਿਲਮ ਜਿਹੜੀ ਆ ਉਹ ਹਾਊਸਫੁੱਲ ਜਾ ਰਹੀ ਆ, ਤੇ ਜਿੱਥੇ-ਜਿੱਥੇ ਵੀ ਹਾਊਸਫੁੱਲ ਜਾਂਦੀ ਆ ਉਹ ਵੇਖਦੇ ਸਾਨੂੰ ਖੁਸ਼ੀ ਹੁੰਦੀ। ਅਸੀਂ ਮਿਹਨਤ ਕੀਤੀ ਆ ਤੇ ਮੈਨੂੰ ਲੱਗਦਾ ਅਸੀਂ ਡਿਜ਼ਰਵ ਕਰਦੇ ਸੀਗੇ ਇਹ ਵਾਲੀ ਪ੍ਰਾਪਤੀ।
ਪਹਿਲਾਂ ਬਾਲੀਵੁੱਡ ਦੀਆਂ ਫਿਲਮਾਂ ਦਾ ਸੀਕੁਅਲ ਬਣਦਾ ਸੀ, ਹੁਣ ਪੰਜਾਬੀ ਫਿਲਮਾਂ ਦੇ ਵੀ ਪਾਰਟ 2, ਪਾਰਟ 1 ਬਣਨੇ ਸ਼ੁਰੂ ਹੋ ਗਏ ਨੇ। ਕਿਵੇਂ ਦੇਖਦੇ ਹੋ, ਕਿੰਨੀਆਂ ਜਿਹੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਜਦੋਂ ਪਹਿਲੀ ਫਿਲਮ ਹਿੱਟ ਰਹਿੰਦੀ ਹੈ ਤਾਂ ਦੂਜੀ ਫਿਲਮ ਫਿਰ ਮਿਲਦੀ ਹੈ?
ਅਸਲ ਦੇ ਵਿੱਚ ਨਾ ਨੂੰਹ ਸੱਸ ਦੇ ਰਿਸ਼ਤੇ ਤੇ ਕਦੀ ਕੋਈ ਫਿਲਮ ਬਣੀ ਨਹੀਂ ਸੀ ਪੰਜਾਬੀ ਦੇ ਵਿੱਚ, ਤਾਂ ਨਹੀਂ ਮੈਂ ਕੋਈ ਵੇਖੀ। ਇਹੀ ਵਜ੍ਹਾ ਸੀਗੀ ਕਿ ਇਹ ਫਿਲਮ ਜਿਹੜੀ ਇਹਨੂੰ ਇੰਨਾ ਜ਼ਿਆਦਾ ਪਸੰਦ ਕੀਤਾ, ਕਿਉਂਕਿ ਬੜਾ ਅਲੱਗ ਵਿਸ਼ਾ ਸੀਗਾ। ਤੇ ਉਹ ਤਾਂ ਸਹਿ ਸੁਭਾਈ ਇਹੀ ਬਣਾਈ ਸੀ, ਸਾਨੂੰ ਥੋੜ੍ਹਾ ਪਤਾ ਸੀ ਇੰਨੀ ਹਿੱਟ ਹੋ ਜਾਣੀ ਆ। ਹਾਂ, ਵਧੀਆ ਪਸੰਦ ਕਰਨਗੇ ਲੋਕ ਇਹ ਪਤਾ ਸੀਗਾ, ਪਰ ਇੰਨੀ ਹਿੱਟ ਹੋਊਗੀ ਇਹ ਨਹੀਂ ਸੀ ਪਤਾ। ਫਿਰ ਹੁਣ ਜਦੋਂ ਉਹਦਾ ਦੂਸਰਾ ਪਾਰਟ ਬਣਾਇਆ, ਫਿਰ ਸਾਨੂੰ ਲੱਗਾ ਕਿ ਹੋਰ ਜ਼ਿਆਦਾ ਵਧੀਆ ਬਣਾਈਏ, ਤਾਂ ਕਿ ਜਿਨ੍ਹਾਂ ਨੇ ਵਨ ਵੇਖੀ ਆ, ਇਹ ਨਾ ਹੋਵੇ ਉਹ ਟਿਕਟ ਲੈ ਕੇ ਆਉਣ ਫਿਲਮ ਵੇਖਣ ਤੋਂ ਉਹਨੂੰ ਕਹਿਣ ਹਾਏ ਹਾਏ ਆਹ ਕੀ ਬਣਾਤਾ ਇਹਨਾਂ ਨੇ। ਸੋ ਉਹ ਚੀਜ਼ ਸੀਗੀ ਥੋੜ੍ਹੀ ਜਿਹੀ, ਬਹੁਤ ਮਿਹਨਤ ਕੀਤੀ ਜੀ ਸਭ ਨੇ।
ਅਨੀਤਾ ਮੈਮ, ਜ਼ਿਆਦਾਤਰ ਤੁਹਾਡੇ ਜਿਹੜੇ ਰੋਲ ਹੁੰਦੇ ਨੇ, ਤੁਸੀਂ ਨੈਚੁਰਲ ਜਿਹੇ ਰੋਲ ਨਿਭਾਉਂਦੇ ਹੋ। ਤੁਸੀਂ ਮੈਨੂੰ ਨਹੀਂ ਜਾਪਦਾ ਕਿ ਸਕ੍ਰਿਪਟ ਦੇ ਆਧਾਰ ਤੇ ਬੋਲਦੇ ਹੋ ਜਾਂ ਤੁਸੀਂ ਇਸ ਤਰ੍ਹਾਂ ਬੋਲਦੇ ਹੋ ਜਿਵੇਂ ਆਮ ਹੀ ਜੀਵਨ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ। ਤੇ ਜਦੋਂ ਫਿਲਮ ਦੀ ਸਕ੍ਰਿਪਟ ਮਿਲਦੀ ਆ, ਉਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਡਾਇਲੋਗ ਬੋਲਦੇ ਹੋ ਜਾਂ ਕਿਸ ਤਰ੍ਹਾਂ?
ਬਿਲਕੁਲ ਵੀ ਆਪਣੀ ਮਰਜ਼ੀ ਨਾਲ ਕੋਈ ਨਹੀਂ ਬੋਲਦਾ, ਕਿਉਂਕਿ ਹਰ ਇੱਕ ਡਾਇਲੋਗ ਜਿਹੜਾ ਨਾ ਉਹਦੇ 'ਚ ਸੀਨ ਦੇ ਵਿੱਚ ਹਰ ਡਾਇਲੋਗ ਉਹਦੀ ਇੱਕ ਇੰਪੋਰਟੈਂਸ ਹੁੰਦੀ ਹੈ। ਜੇ ਹਰ ਬੰਦਾ ਆਪਣੇ ਹਿਸਾਬ ਨਾਲ ਬੋਲੀ ਜਾਊਗਾ, ਫਿਰ ਤਾਂ ਫਿਲਮ ਦਾ ਕੁਝ ਹੋਰ ਹੀ ਬਣ ਜੂ, ਖਿਚੜੀ ਹੋ ਜੂਗੀ ਉਹ ਤੇ, ਹੈ ਨਾ। ਸੋ ਇਹ ਹੁੰਦਾ, ਇੰਨਾ ਕੁ ਜ਼ਰੂਰ ਹੁੰਦਾ ਕਿ ਕਿਸੇ ਵੇਲੇ ਡਾਇਲੋਗ ਬੋਲਦਿਆਂ ਕੋਈ ਚੀਜ਼ ਕੁਦਰਤੀ ਤੁਹਾਨੂੰ ਆ ਜਾਏ ਮਨ 'ਚ ਤੇ ਤੁਸੀਂ ਪੁੱਛ ਲੈਂਦੇ ਹੋ ਵੀ ਆਹ ਮੈਨੂੰ ਲੱਗ ਰਿਹਾ, ਵੀ ਜੇ ਤੁਹਾਨੂੰ ਲੱਗਦਾ ਇਹ ਲਾਈਨ ਇੱਥੇ ਠੀਕ ਹੈ ਤਾਂ ਆਪਾਂ ਬੋਲ ਲਈਏ। ਜੇ ਕਿਸੇ ਨੂੰ ਲੱਗਦਾ ਕਿ ਠੀਕ ਹੈ ਤਾਂ ਫਿਰ ਬੋਲ ਲਈਦੀ ਹੈ।
ਨੂੰਹ ਸੱਸ ਦੀ ਲੜਾਈ ਜਿਹੜੀ ਆਮ ਹੀ ਹਰ ਪਰਿਵਾਰ ਦੀ ਕਹਾਣੀ ਹੈ ਕਿ ਨੂੰਹ ਸੱਸ ਦੀ ਲੜਾਈ ਹੁੰਦੀ ਹੈ। ਇਸ ਫਿਲਮ ਦੇ ਵਿੱਚ ਤੁਸੀਂ ਆਪਣੀ ਸੱਸ ਨਾਲ ਲੜਦੇ ਹੋਏ ਵੀ ਨਜ਼ਰ ਆ ਰਹੇ ਤੇ ਤੁਹਾਡੀ ਨੂੰਹ ਵੀ ਤੁਹਾਡੇ ਨਾਲ ਲੜਦੀ ਹੈ। ਜ਼ਿਆਦਾਤਰ ਕਿਹਨੇ ਸੱਸ ਨੂੰ ਤਾਨੇ ਮਿਹਣੇ ਦਿੱਤੇ?
ਮੈਂ ਹੀ ਹਾਂ ਜੀ, ਬਸ ਔਖੀ ਸੌਖੀ ਮੈਂ ਨੂੰਹ ਨੂੰ ਵੀ ਬਸ ਟਿਕਾ ਕੇ ਰੱਖਿਆ ਤੇ ਸੱਸ ਨੂੰ ਵੀ ਚੰਗਾ ਗੇੜਾ ਦਿੱਤਾ। ਤੇ ਮੇਰੇ ਨਕਰਮਣੀ ਦੇ ਹਿੱਸੇ ਹੀ ਇਹ ਚੀਜ਼ਾਂ ਆਈਆਂ ਕਿ ਸੌ ਜਿਹੜੀ ਆਪਣੀ ਸੱਸ ਹੈ ਉਹਦੇ ਨਾਲ ਵੀ ਨਹੀਂ ਬਣਦੀ ਮੇਰੀ, ਨੂੰਹ ਨਾਲ ਵੀ ਨਹੀਂ ਬਣਦੀ। ਹੁਣ ਕੀ ਕਰੀਏ, ਸੁਭਾਅ ਹੀ ਬੜਾ ਕਪੱਤਾ।
ਤੁਹਾਡੀ ਨੂੰਹ ਨੇ ਵੀ ਇਹੀ ਰੋਲ ਨਿਭਾਇਆ ਜੇ ਤੁਹਾਨੂੰ ਵੀ ਉਹੀ ਤਸੀਹੇ ਦਿੱਤੇ ਹੁਣ?
ਨਹੀਂ ਨਹੀਂ, ਉਹ ਵੀ ਬੜੀ ਜ਼ਬਰਦਸਤ ਐਤਕੀ, ਉਹ ਬੜਾ ਬਰਾਬਰ ਦੇ ਉੱਤੇ ਸਿੱਧੀ ਹੋ ਕੇ ਟੱਕਰੀ ਮੈਨੂੰ, ਪਰ ਫਿਰ ਸੱਸ ਤੇ ਸੱਸ ਹੁੰਦੀ ਹੈ ਨਾ।
ਮੈਮ, ਇਸ ਫਿਲਮ ਦੇ ਵਿੱਚ ਇਸ ਵਾਰੀ ਜਿਹੜਾ ਨੂੰਹ ਤੁਹਾਡੀ ਹੈ, ਭੂਤਨੀ ਦਾ ਰੋਲ ਵੀ ਨਿਭਾ ਰਹੇ ਆ ਮੇਰੇ ਖਿਆਲ ਨਾਲ, ਤਾਂ ਇੰਨੀ ਸੋਹਣੀ ਭੂਤਨੀ ਜਿਹੜੇ ਉਸ ਸੀ, ਉਹ ਨੂੰਹ ਵੀ ਹੈ ਤੁਹਾਡੀ ਤੇ ਭੂਤਨੀ ਵੀ ਹੈ, ਤਾਂ ਕਿਸ ਤਰ੍ਹਾਂ ਦਾ ਰਿਹਾ?
ਭੂਤਨੀ ਮੈਂ ਹੀ ਬਣਾਇਆ ਉਹਨੂੰ ਜੀ, ਮੇਰੇ ਆਖੇ ਨਹੀਂ ਲੱਗਦੀ, ਮੈਂ ਮਰਵਾਤੀ। ਫਿਰ ਉਹ ਆਤਮਾ ਬਣ ਕੇ ਆ ਕੇ ਮੈਨੂੰ ਡਰਾਉਂਦੀ ਆ।
ਨੂੰਹ ਵੈਸੇ ਸਤਾਉਂਦੀ ਸੀ ਤਾਂ ਭੂਤਨੀ ਬਣ ਕੇ ਜ਼ਿਆਦਾ ਡਰ ਨਹੀਂ ਆਇਆ ਫਿਰ ਜਦੋਂ ਭੂਤਨੀ ਬਣ ਕੇ?
ਸਿੱਧਾ ਨਹੀਂ ਨਾ ਜ਼ਿਆਦਾ ਸਤਾ ਸਕੀ, ਫਿਰ ਉਹਨੇ ਸੋਚਿਆ ਵੀ ਹੁਣ ਭੂਤਨੀ ਬਣ ਕੇ ਸਤਾਉਣੇ ਆ, ਪਰ ਫਿਰ ਭੂਤਨੀ ਵੀ ਵੱਸ 'ਚ ਕਰ ਲਈ ਆਪਾਂ।
ਤੇ ਮੈਂ ਇਹ ਦੱਸੋ ਮੈਨੂੰ, ਜ਼ਿਆਦਾਤਰ ਜਦੋਂ ਨੂੰਹ ਸੱਸ ਦੀ ਲੜਾਈ ਹੁੰਦੀ ਆ ਤਾਂ ਜਿਹੜਾ ਪੁੱਤ ਹੁੰਦਾ ਨਾ, ਉਹ 'ਤੇ ਜ਼ਿਆਦੀਆਂ ਜ਼ਿੰਮੇਵਾਰੀਆਂ ਹੁੰਦੀਆਂ। ਉਹ ਮਾਂ ਨੂੰ ਵੀ ਮਨਾਉਂਦਾ ਫਿਰਦਾ ਤੇ ਆਪਣੀ ਵਾਈਫ ਨੂੰ ਵੀ ਮਨਾਉਂਦਾ ਫਿਰਦਾ। ਇਹ ਤਾਂ ਆਮ ਹੀ ਚੱਲਦਾ, ਹਰ ਪਰਿਵਾਰ ਦੀ ਕਹਾਣੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਸੇਧ ਦੇਗੀ ਇਹ ਪਰਿਵਾਰ ਨੂੰ ਜੇ ਲੜਾਈਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ?
ਬਹੁਤ ਜ਼ਿਆਦਾ ਮੈਨੂੰ ਲੱਗਦਾ ਕਿ ਦੇਖੋ, ਅੱਜ ਕੱਲ੍ਹ ਜਦੋਂ ਬੱਚਿਆਂ ਦੇ ਵਿਆਹ ਹੁੰਦੇ, ਕੋਈ ਕ੍ਰੈਸ਼ ਕੋਰਸ ਤੇ ਹੁੰਦੇ ਨਹੀਂ ਆ ਕਿ ਉਹਨਾਂ ਨੂੰ ਦੱਸਿਆ ਜਾਵੇ ਅਸੀਂ ਹੋਰ ਤਾਂ ਬਥੇਰੇ ਕੋਰਸ ਕਰਾਉਣੇ। ਸਾਡੇ ਮਤਲਬ ਸਾਡੇ ਨਾ ਲਾਈਫ ਦੇ ਵਿੱਚ, ਸਾਡੇ ਦੇਸ਼ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਕਿ ਤੁਸੀਂ ਪਤਨੀ ਕਿਵੇਂ ਬਣਨਾ, ਪਤੀ ਕਿਵੇਂ ਬਣਨਾ, ਨੂੰਹ ਕਿਵੇਂ ਬਣ ਕੇ ਰਹਿਣਾ ਹੈ ਨਾ, ਭਾਬੀ ਕਿਵੇਂ, ਬੱਚਾ ਕਿਵੇਂ ਪੈਦਾ ਕਰਨਾ, ਮਾਂ ਕਿਵੇਂ ਬਣਨਾ, ਕੀ ਜ਼ਿੰਮੇਵਾਰੀਆਂ, ਕੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹੋ ਜਿਹੀਆਂ ਚੀਜ਼ਾਂ ਹੈ ਨਹੀਂ ਕਿਤੇ ਵੀ।
ਮੈਨੂੰ ਲੱਗਦਾ ਕਿ ਇਹ ਵਾਲੀ ਫਿਲਮ ਦੇਖਣ ਲਈ ਜਿਹੜੇ ਲੋਕ ਆਉਣਗੇ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਕਲੈਰਿਟੀ ਹੋਏਗੀ, ਉਹ ਬਹੁਤ ਸਾਰਾ ਪੋਜ਼ੀਟਿਵ ਮੈਸੇਜ ਲੈ ਕੇ ਜਾਣਗੇ ਤੇ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਜਾਏਗੀ।
ਸੈੱਟ ਦੇ ਉੱਪਰ ਜ਼ਿਆਦਾ ਮਜ਼ਾ ਕਿਸ ਆਰਟਿਸਟ ਨਾਲ ਆਇਆ? ਕਿਉਂਕਿ ਤੁਸੀਂ ਸੀਨੀਅਰ ਆਰਟਿਸਟ ਹੋ, ਮਹਿਤਾਬ ਜੀ ਵੀ ਨਏ ਨੇ ਅਤੇ ਤੁਹਾਨੂੰ ਵੀ ਮੈਮ ਵੀ ਨਵੇਂ ਨੇ, ਕਿਹਨਾਂ ਆਰਟਿਸਟ ਨਾਲ ਜ਼ਿਆਦਾ ਮਜ਼ਾ ਕੀਤਾ, ਫਨ ਕੀਤਾ?
ਸਾਰਿਆਂ ਦੇ ਨਾਲ ਹੀ ਬੜਾ ਮਜ਼ਾ ਆਉਂਦਾ, ਬਟ ਇਹ ਕਿ ਹਾਰਬੀ ਸੰਘਾ ਸਾਡਾ ਟਾਰਗੇਟ ਹੁੰਦਾ। ਅਸੀਂ ਸਾਰੇ ਜਣੇ ਰਲ ਕੇ ਫਿਰ ਉਹ ਗੁੱਸਾ ਨਹੀਂ ਕਰਦਾ ਕਿਸੇ ਦੀ ਵੀ ਗੱਲ ਦਾ, ਫਿਰ ਉਹਨੂੰ ਬਹੁਤ ਜ਼ਿਆਦਾ ਤੰਗ ਕਰਦੇ, ਪਰੇਸ਼ਾਨ ਹੁੰਦਾ ਉਹ, ਤੇ ਸਾਰੇ ਜਣੇ ਇੰਜੋਏ ਕਰਦੇ ਉਸ ਚੀਜ਼ ਨੂੰ।
ਪਾਰਟ 2 ਤਾਂ ਬਣ ਗਿਆ, ਪਾਰਟ 3 ਦੀ ਵੀ ਤਿਆਰੀ ਹੈ ਜੀ? ਮੈਨੂੰ ਪਤਾ ਚੱਲਿਆ ਕਿ ਸੈੱਟ ਤੇ ਹੀ ਸਾਰਾ ਤਿਆਰੀ ਹੋ ਰਹੀ।
ਕਿਉਂਕਿ ਫਿਲਮ ਇੰਨੀ ਜ਼ਬਰਦਸਤ ਬਣੀ, ਅਸੀਂ ਬੜੇ ਉਮੀਦ ਸੀਗੀ ਸਾਨੂੰ ਕਿ ਅੱਛੀ ਨਿਕਲੇਗੀ ਤੇ ਪਰਮਾਤਮਾ ਦੀ ਕਿਰਪਾ ਹੋਈ, ਫਿਲਮ ਬਹੁਤ ਵਧੀਆ ਚੱਲ ਰਹੀ ਹੈ। ਅੱਜ ਪਹਿਲੇ ਦਿਨ ਹੀ ਇੰਨਾ ਮੈਨੂੰ ਲੱਗਦਾ ਕਿ ਵੱਡੀ ਓਪਨਿੰਗ ਲੱਗੇਗੀ ਫਿਲਮ ਨੂੰ ਅੱਜ, ਜਦੋਂ ਸ਼ਾਮੀ ਕਲੈਕਸ਼ਨ ਸਾਰੀਆਂ ਹੋਣਗੀਆਂ। ਤੇ ਅਸੀਂ ਪਾਰਟ 3 ਦੇ ਲਈ ਵੀ ਕਹਾਣੀ ਸੋਚੀ ਆ ਤੇ ਮੈਨੂੰ ਲੱਗਦਾ ਕਿ ਅਸੀਂ ਇਹ ਚੱਲਦਾ ਰਹੇਗਾ 4, 5, 6 ਤੱਕ, ਜਦੋਂ ਤੱਕ ਵੀ।
ਅਨੀਤਾ ਮੈਮ ਜਿਹੜੇ ਨੇ ਰੀਅਲ ਲਾਈਫ ਦੇ ਵਿੱਚ ਕਿਸ ਤਰ੍ਹਾਂ ਦੇ ਨੇ? ਉਹ ਆਪਣੀ ਨੂੰਹ ਨਾਲ ਲੜਦੇ ਨੇ ਜਾਂ ਨਹੀਂ ਲੜਦੇ ਨੇ?
ਨਹੀਂ, ਮੈਂ ਇਹੋ ਜਿਹੀ ਹੈਗੀ ਹਾਂ ਕਿ ਮੈਂ ਹਰ ਰਿਸ਼ਤੇ ਨੂੰ ਬੜਾ ਸਤਿਕਾਰ ਦੇਣ ਵਾਲੀ, ਬਹੁਤ ਪਿਆਰ ਨਾਲ ਰੱਖਣ ਵਾਲੀ, ਮਤਲਬ ਮੈਂ ਆਪਣੇ ਭਣੇਵਿਆਂ ਦੀ ਸਭ ਤੋਂ ਵੱਧ ਪਿਆਰੀ ਮਾਸੀ ਹਾਂ, ਮੈਂ ਆਪਣੇ ਭਤੀਜਿਆਂ ਦੀ ਸਭ ਤੋਂ ਵੱਧ ਭੂਆ ਵਾਂ ਅੱਛੀ ਹੈ, ਮੈਂ ਆਪਣੇ ਮੇਰੇ ਹਸਬੈਂਡ ਦੇ ਜਿਹੜੇ ਬ੍ਰਦਰ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਮੈਂ ਬਹੁਤ ਵਧੀਆ ਚਾਚੀ ਹਾਂ। ਉਹ ਬਹੁਤ ਸਾਰੀਆਂ ਚੀਜ਼ਾਂ ਨੇ ਮੇਰੇ ਨਾਲ ਸ਼ੇਅਰ ਕਰਦੇ ਨੇ। ਸੋ ਸਾਰਾ ਪਰਿਵਾਰ, ਮੇਰੀਆਂ ਜਿਹੜੀਆਂ ਦਰਾਣੀਆਂ ਜਠਾਣੀਆਂ, ਮੇਰੀਆਂ ਭੈਣਾਂ, ਮੇਰੇ ਜੀਜੇ, ਉਹਨਾਂ ਨੂੰ ਅੱਛਾ ਲੱਗਦਾ ਵਾ ਕਿ ਮੈਂ ਉਹਨਾਂ ਦੀ ਜ਼ਿੰਦਗੀ 'ਚ ਹਾਂ ਤੇ ਮੈਨੂੰ ਵੀ ਅੱਛਾ ਲੱਗਦਾ ਕਿ ਰੱਬ ਨੇ ਮੈਨੂੰ ਇੰਨੇ ਸੋਹਣੇ ਰਿਸ਼ਤੇ ਦਿੱਤੇ ਨੇ।
ਤੇ ਰੱਬ ਜਿਹੇ ਸਰੋਤਿਆਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਇਸ ਫਿਲਮ ਵਾਸਤੇ ਜੀ ਕਿ?
ਦੇਖੋ, ਮੈਨੂੰ ਤਾਂ ਇਹੀ ਲੱਗਦਾ ਕਿ ਅਸੀਂ ਬਹੁਤ ਸੋਹਣੀ ਫਿਲਮ ਬਣਾਈ ਆ ਤੇ ਤੁਸੀਂ ਸਾਰੇ ਜਣੇ ਜਾਓ, ਜਾ ਕੇ ਫਿਲਮ ਵੇਖੋ, ਫਿਰ ਸਾਨੂੰ ਟੈਗ ਕਰਕੇ ਆਪਣੇ ਵਿਊਜ਼ ਦੱਸੋ ਕਿ ਤੁਹਾਨੂੰ ਕਿਵੇਂ ਦੀ ਲੱਗੀ ਹੈ ਇਹ ਵਾਲੀ ਫਿਲਮ, ਤੇ ਰੀਲਾਂ ਬਣਾਓ, ਰੀਲਾਂ ਪਾਓ, ਸਾਰਿਆਂ ਨੂੰ ਪਤਾ ਲੱਗੇ ਕਿ ਵਾਕਈ ਇੱਕ ਅੱਛੀ ਫਿਲਮ ਸਿਨੇਮਿਆਂ ਦੇ ਵਿੱਚ ਲੱਗੀ ਹੋਈ ਹੈ।
ਜਾਂਦੇ ਜਾਂਦੇ ਉਹ ਜ਼ਰੂਰ ਦੱਸ ਦਿਓ, ਸੱਪ ਦੇ ਵਿੱਚ ਇੱਕ ਸੱਸਾ ਹੁੰਦਾ ਜੀ।
ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਤੇਰਾ ਕੀ ਬਣੂਗਾ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਇਹ ਨੇ ਅਨੀਤਾ ਮੈਮ ਜਿਨ੍ਹਾਂ ਨੇ ਦੱਸਿਆ ਵੀ ਸੱਪ ਦੇ ਵਿੱਚ ਸੱਸਾ ਇੱਕ ਹੁੰਦਾ, ਲੇਕਿਨ ਇਹਨਾਂ ਦੇ ਵਿੱਚ ਜ਼ਹਿਰ ਬਹੁਤ ਵੱਧ ਹੈ। ਤਾਂ ਇਹ ਫਿਲਮ ਜਿਹੜੀ ਅੱਜ ਰਿਲੀਜ਼ ਹੋਈ ਹੈ ਤਾਂ ਸਰੋਤਿਆਂ ਵੱਲੋਂ ਵੀ ਭਰਪੂਰ ਪਿਆਰ ਮਿਲ ਰਿਹਾ ਹੈ। ਤੁਸੀਂ ਵੀ ਥੀਏਟਰ ਦੇ ਵਿੱਚ ਜਾਓ ਤਾਂ ਇਸ ਫਿਲਮ ਦਾ ਆਨੰਦ ਜ਼ਰੂਰ ਮਾਣੋ। ਹੁਣ ਗੱਲਬਾਤ ਕਰਦੇ ਹਾਂ ਤਾਨਵੀ ਮੈਮ ਨਾਲ।